ਸਾਡਾ ਭਰਾ ਪ੍ਰਿੰਕਲ ਪੂਰੀ ਗੱਲ ਬਾਤ ਤੁਹਾਨੂੰ ਦੱਸ ਦਿੰਨੇ ਆ ਵੀ ਕੀ ਹੋਈ ਆ ਤੇ ਪਹਿਲਾਂ ਉਹਨਾਂ ਵਾਸਤੇ ਜਵਾਬ ਆ ਜਿਹੜੇ ਕਿ ਪੱਤਰਕਾਰ ਪੁੱਠੇ ਵਾਸੋਂ ਖਬਰ ਨੂੰ ਚਲਾ ਰਹੇ ਨੇ ਕਿਉਂਕਿ ਸਿੱਧੇ ਪਾਸੇ ਤਾਂ ਫਿਰ ਉਹਨਾਂ ਨੇ ਸੁਣੀ ਹੋਈ ਆ ਪੁੱਠੇ ਵਾਸੇ ਨਹੀਂ ਨਾ ਸੁਣੀ ਹੋਈ ਬਿਹਾਨੀ ਸੇਠੀ ਤੇ ਪ੍ਰਿੰਕਲ ਬਾਪੂ ਗਲਕੌਰ ਸਿੰਘ ਦੇ ਉਲਟ ਹੋ ਗਏ ਭਾਨੇ ਦੇ ਉਲਟ ਹੋ ਗਏ ਬੂਸੇ ਆ ਦੇ ਉਲਟ ਹੋ ਗਏ ਤੁਸੀਂ ਤਾਂ ਮੇਰੇ ਹਿਸਾਬ ਨਾਲ ਇਕੱਲੀਆਂ ਕੋਸਤਾਂ ਬਾਈਆਂ ਆਉਣੀਆਂ ਬਾਈ ਦੇ ਗਿਆ ਤੇ ਅਸੀਂ ਰੈਲੀਆਂ ਕੱਢੀਆਂ ਸ਼ੋਅ ਕਰਾਏ ਨੇ ਕਿ ਕਬੱਡੀ ਕੱਪ ਕਰਾਏ ਨੇ ਮੂਸੇ ਵਾਲੇ ਦੇ ਨਾਮ ਤੇ ਰਿਕਾਰਡ ਆ ਜਿਹੜਾ ਮਰਜ਼ੀ ਲੈ ਲਿਓ ਦੂਜੀ ਗੱਲ ਜਿਹੜੇ ਸਾਲੇ ਕਰਦੇ ਨੇ ਭਾਪੇ ਫੇਮ ਪਾਲਦੇ ਨੇ ਭਾਪੇ ਵੀ ਬੰਦੇ ਹੁੰਦੇ ਨੇ ਫੇਮ ਵਾਲੀ ਗੱਲ ਸੁਣਨਾ ਪਹਿਲਾਂ ਪ੍ਰਿੰਕਲ ਦੀ ਪ੍ਰਿੰਕਲ ਉਹ ਬੰਦਾ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਮੌਜੂਦਾ ਐਮਐਲਏ ਦੇ ਉਲਟ ਗੋਡੀਆਂ ਚਲਾਈਆਂ ਸੀਗੀਆਂ ਅਗਲਿਆਂ ਨੇ ਵੀ ਇਹਨਾਂ ਨੇ ਪੁੱਛੀ ਤੁਸੀਂ ਜਿਹੜੀਆਂ ਐਮਸੀ ਦੇ ਵਿਰੁੱਧ ਹੋਏ ਹੋ ਜਾਂ ਪ੍ਰਧਾਨ ਦੇ ਵਿਰੁੱਧ ਹੋਏ ਹੋ ਤੁਹਾਨੂੰ ਤਾਂ ਪਤਾ ਹੋਵੇ ਅਗਲਾ ਐਮਐਲਏ ਦੇ ਵਿਰੁੱਧ ਹਾਈ ਕੋਰਟ ਵੱਲੋਂ ਸਿਕਿਉਰਿਟੀ ਆ ਉਹ ਚੀਜ਼ ਤੇ ਦਾ ਮਰਾ ਖਦਾ ਖੁੱਲਾ ਫਿਰਦਾ ਠੀਕ ਆ ਨੰਬਰ ਮੈਂ ਪਾ ਦਿੰਦਾ ਜਿਹਨੇ ਕਾਲ ਕਰਨੀਆਂ ਕਰ ਲਵੇ ਤੇ ਮੈਂ ਮੁੱਦਾ ਕਲੀਅਰ ਕਰ ਦਿੰਦਾ ਮੁੱਦਾ ਹੈ ਕੀ ਜਿਵੇਂ ਭਾਨੇ ਕੋਲੋਂ ਪੈਸੇ ਲੈ ਕੇ ਲੋਕ ਪਹੁੰਚਦੇ ਨੇ ਵੀ ਮੇਰੇ ਜੰਤ ਨੇ ਪੈਸੇ ਹਾਲੇ ਇਸੇ ਤਰ੍ਹਾਂ ਟਾਈਗਰ ਜਿਹਨੂੰ ਲੋਕ ਨਾਮ ਵੀ ਉਹਦਾ ਟਾਈਗਰ ਨਹੀਂ ਸੀਗਾ ਔਰ ਉਹ ਬੰਦਾ ਇੰਨਾ ਤਾਂ ਸਿੱਧੂ ਬਾਰੇ ਖਲਾਫ ਬੋਲਦਾ ਸੀ ਨਾ ਵੀ ਅੱਜ ਗੁਰਦੁਆਰੇ ਚੜ੍ਹ ਕੇ ਦੱਸ ਦੇਵੇ ਇਹ ਗੱਲ ਦਾ ਗਵਾ ਸਿੰਘਾ ਸਿੰਘਾ ਇਹ ਗੱਲ ਦਾ ਗਵਾ ਹੈ ਜੀ